ਦੁਬਾਰਾ ਫਿਰ ਤੋਂ ਐਮਐਲਏ Atam Nagar Kulwant Sidhu ਦੇ ਦਫ਼ਤਰ ਦੇ ਬਾਹਰ ਪਹੁੰਚ ਚੁੱਕੇ, ਜਿਹਦੇ ਸ਼ਿਕਾਇਤਾਂ ਦੀ ਪੇਟੀ ਇੱਕ ਵਾਰੀ ਦੁਬਾਰਾ ਪਹੁੰਚ ਚੁੱਕੀ ਹੈ। ਹੋਰ ਕਈ ਸਵਾਲ ਜਿਹੜੇ ਐਮਐਲਏ ਸਾਹਿਬ ਨੂੰ ਪੁੱਛੇ ਵੀ ਜਾਣਗੇ, ਲੇਕਿਨ ਪਿਛਲੀ ਵਾਰ ਵੀ ਜਿਹੜੇ ਚਿੱਠੀਆਂ ਕੱਢੀਆਂ ਗਈਆਂ ਸੀ, ਨਿਪਟਾਰੇ ਮੌਕੇ ਤੇ ਕੀਤੇ ਗਏ ਸੀਗੇ। ਤੁਸੀਂ ਆਰਾਮ ਨਾਲ ਏਸੀ 'ਚ ਬਹਿ ਸਕਦੇ ਹੋ, ਏਸੀ 'ਚ ਘੁੰਮ ਸਕਦੇ ਹੋ, ਕਿਉਂ ਲੋਕਾਂ ਦੀ ਟੈਨਸ਼ਨ ਲੈ ਕੇ ਬੈਠੇ? ਲੋਕ ਤਾਂ ਐਮਐਲਏ ਬਣਦੇ ਨੇ, ਐਮਐਲਏ ਬਣਨ ਤੋਂ ਬਾਅਦ ਪਬਲਿਕ ਨਾਲ ਮਿਲਦੇ ਨਹੀਂਗੇ, ਪਬਲਿਕ ਨਾਲ ਜੁਲਦੇ ਨਹੀਂਗੇ। ਤੁਸੀਂ ਸਾਰਾ ਦਿਨ ਦਫ਼ਤਰ ਬੈਠੇ ਰਹਿੰਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹੋ, ਕਿਉਂ ਇਦਾਂ ਕਰ ਰਹੇ ਹੋ?
ਦੇਖੋ ਵਿਸ਼ਾਲ ਜੀ, ਤਿਰਾਸੀ ਹਜ਼ਾਰ ਤਨਖਾਹ ਮਿਲਦੀ ਹੈ ਤੇ ਮੈਂ ਇਹ ਕਹਿ ਕੇ ਚਲਾਉਣਾ ਵੀ ਇਸ ਹਲਕੇ ਨੂੰ ਵੀ ਮੈਂ ਬਾਬਾ ਦੀਪ ਸਿੰਘ ਦਾ ਪੁੱਤ ਹਾਂ, ਤੇ ਮੈਂ ਜੇ ਅਗਰ ਆਪਣੀ ਜ਼ਿੰਮੇਵਾਰੀ ਤੋਂ ਭੱਜੂਗਾ ਤਾਂ ਮੈਨੂੰ ਹੋਰ ਤਾਂ ਕੋਈ ਚਾਹੇ ਮਾਫ ਕਰ ਦੇਵੇ, ਬਾਬਾ ਦੀਪ ਸਿੰਘ ਮਹਾਰਾਜ ਮੈਨੂੰ ਮਾਫ ਨਹੀਂ ਕਰਨਗੇ। ਤੇ ਮੈਨੂੰ ਲੱਗਦਾ ਡਰ, ਅਗਰ ਕਿਸੇ ਦਾ ਆਪਾਂ ਭਲਾ ਹੋ ਜੂ, ਆਪਾਂ ਨੂੰ ਅਸੀਸਾਂ ਮਿਲਣਗੀਆਂ ਨਾਲ ਲੋਕਾਂ ਦੇ।
ਲੇਕਿਨ ਤੁਰੰਤ ਫੋਨ ਕਿਉਂ ਕਰ ਦਿੰਦੇ ਹੋ? ਨਾਲੇ ਟਾਈਮ ਲਿਆ ਕਰੋ ਸ਼ਾਮ ਤੱਕ, ਮੈਂ ਜਦੋਂ ਟਾਈਮ ਹੋਵੇ।
ਜ਼ਰੂਰੀ ਹੈ।
ਐਮਐਲਏ ਕਈ ਇੱਧਰ ਐਮਐਲਏ ਹੁੰਦੇ, ਜਦੋਂ ਟਾਈਮ ਮਿਲਦਾ ਤਾਂ ਫੋਨ ਕਰਦੇ ਨੇ। ਤੁਸੀਂ ਲੈਟਰਾਂ ਕੱਢ ਕੇ ਨਾਲੇ ਫੋਨ ਮਿਲਾ ਲੈਂਦੇ ਹੋ।
ਨਹੀਂ ਸਰ, ਸਰ
ਕਾਰਵਾਈ ਕੀਤੀ ਜਾਵੇ। ਕਈ ਐਮਐਲਏ ਹੈਗੇ ਨੇ, ਕਾਰਵਾਈ ਨਹੀਂ ਹੁੰਦੀ, ਨੀਂਹ ਪੱਥਰ ਤੋੜ ਦਿੰਦੇ ਨੇ। ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਨੀਂਹ ਪੱਥਰ ਤੋੜ ਦਿੰਦੇ ਨੇ। ਤੁਹਾਡੇ ਕੰਮ ਹੋ ਜਾਂਦੇ ਨੇ, ਉਹਨਾਂ ਦੇ ਕੰਮ ਕਿਉਂ ਨਹੀਂ ਹੁੰਦੇ?
ਦੇਖੋ, ਮੈਂ ਕਹਿੰਦਾ ਵੀ ਅਗਰ ਨੀਅਤ, ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਨਾ, ਨੀਅਤ ਅਤੇ ਨੀਤੀ ਸਾਫ਼ ਹੋਵੇ ਤਾਂ ਕੋਈ ਕੰਮ ਨਹੀਂ ਖੜਦਾ। ਮੈਂ ਕਹਿੰਦਾ ਤੁਸੀਂ ਦੱਸੋ ਵੀ ਹੁਣ ਪੰਜਾਬ ਦੇ ਕਿਹੜੇ ਅਧਿਕਾਰੀ ਨੂੰ ਕਿਹੜਾ ਕੰਮ ਕਹਾਂ, ਸ਼ਾਮ ਤੱਕ ਜੇ ਨਾ ਕੰਮ ਹੋਵੇ ਤੁਸੀਂ ਜੋ ਮਰਜ਼ੀ ਸਜ਼ਾ ਲਾ ਦਿਓ। ਮੈਂ ਮੇਰੇ ਕੰਮ ਕਿਉਂ ਹੁੰਦੇ ਆ? ਜੇ ਆਪਾਂ ਸਾਫ਼ ਮਨ ਨਾਲ ਚੱਲਦੇ ਹਾਂ ਤਾਂ ਜ਼ਰੂਰ ਹੁੰਦੇ ਨੇ। ਤੇ ਕੋਈ ਵੀ ਵਿਧਾਇਕ ਸਾਹਿਬਾਨ ਇਸ ਗੱਲ ਨੂੰ ਮਨ ਤੇ ਨਾ ਲਾਉਣ। ਅਗਰ ਕੋਈ ਸੁਣਦਾ ਨਹੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਦੱਸੋ। ਇਸ ਲਈ ਉਹ ਸਾਡੇ ਸਾਡੇ ਵੱਡੇ ਨੇ, ਸਾਡੇ ਮੁਖੀ ਨੇ, ਉਹਨਾਂ ਦੀ ਜਾਣਕਾਰੀ 'ਚ ਹੋਊਗਾ ਤਾਂ ਕੰਮ ਕਿੱਦਾਂ ਰੁਕ ਸਕਦਾ।
ਲੇਕਿਨ ਐਮਐਲਏ ਸਾਹਿਬ, ਮੈਨੂੰ ਲੱਗਦਾ ਕਿ ਨੀਂਹ ਪੱਥਰ ਤੋੜਨ ਤੋਂ ਪਹਿਲੇ ਮੁੱਖ ਮੰਤਰੀ ਸਾਹਿਬ ਦੀ ਨੌਲੇਜ ਨਹੀਂ ਦਿੱਤਾ ਕਿ ਮੁੱਖ ਮੰਤਰੀ ਨਾਮ ਬਹੁਤ ਹੁੰਦਾ ਜਿਹੜੇ ਸੂਬੇ ਨੂੰ ਚਲਾਉਂਦੇ ਨੇ। ਉਹਨਾਂ ਨੀਚੇ ਤਰਾਨਵੇਂ ਵਿਧਾਇਕ ਨੇ, ਇੱਕ ਸੌ ਸਤਾਰਾਂ ਵਿਧਾਇਕ ਚੋਂ ਇੱਕ ਸੌ ਬਾਨਵੇਂ ਵਿਧਾਇਕ ਇਸ ਸਮੇਂ ਮੌਜੂਦ ਹੈਗੇ ਨੇ, ਲੇਕਿਨ ਬਾਨਵੇਂ ਵਿਧਾਇਕਾਂ ਦੇ ਵਿੱਚੋਂ ਇੱਕ ਐਸਾ ਐਮਐਲਏ ਜਿਹਨੇ ਨੀਂਹ ਪੱਥਰ ਉਹ ਵੀ ਤੋੜਤਾ। ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਤੋੜਿਆ, ਕਾਂਗਰਸ ਨੇ ਤੋੜਿਆ, ਜਿਨ੍ਹਾਂ ਨੇ ਘਪਲੇ ਕੀਤੇ ਉਹਨਾਂ ਨੇ ਨੀਂਹ ਪੱਥਰ ਨਹੀਂ ਤੋੜੇ। ਇਹ ਤਾਂ ਮਾਨ ਸਾਹਿਬ ਸੀਗੇ, ਮਾਨ ਸਾਹਿਬ ਸਹਿ ਗਏ।
ਦੇਖੋ, ਮੈਂ ਸਾਡੇ ਛੋਟੇ ਵੀਰ ਨੂੰ ਇਸ ਮਾਧਿਅਮ ਰਾਹੀਂ ਬੇਨਤੀ ਵੀ ਕਰਦਾ ਕਿ ਆਪਣੇ ਸੈਸ਼ਨ ਆ ਰਿਹਾ, ਉਸ ਦੌਰਾਨ ਮੁੱਖ ਮੰਤਰੀ ਸਾਹਿਬ ਨਾਲ ਨੇੜੇ ਹੋ ਕੇ ਆਪਾਂ ਬੈਠਣਾ, ਜੇ ਕੋਈ ਦੁੱਖ ਤਕਲੀਫ ਹੈ ਦੱਸੀਏ, ਤੇ ਜੇ ਨਾ ਹੱਲ ਹੋਵੇ ਫਿਰ ਤੇਰੇ ਨਾਲ ਖੜੇ ਆ ਯਾਰ, ਇਹੋ ਜਿਹਾ ਕੰਮ ਨਹੀਂ ਕਰਨਾ।
ਤੋੜਨਾ ਚਾਹੀਦਾ ਸੀ ਪੱਥਰ।
ਨਹੀਂ ਨਹੀਂ, ਮਾੜੀ ਗੱਲ ਆ, ਨਹੀਂ ਤੋੜਨਾ ਚਾਹੀਦਾ।
ਐਮਐਲਏ ਸਾਹਿਬ ਦੇ ਹੱਥ 'ਚ ਚਾਬੀ ਹੈ, ਲੇਕਿਨ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਤਾਲਾ ਖੁੱਲ ਚੁੱਕਾ ਹੋਇਆ ਵਾ, ਤਾਲਾ ਖੁੱਲ ਚੁੱਕਾ ਹੈ। ਤੇ ਕਿੰਨੀਆਂ ਕੁ ਇਹਦੇ 'ਚ ਸ਼ਿਕਾਇਤਾਂ ਜਿਹੜੀਆਂ ਅੱਜ ਆਈਆਂ ਨੇ, ਕਿਉਂਕਿ ਛੇ ਦਿਨ ਇਹ ਘੁੰਮਦਾ ਵਾ, ਛੇ ਦਿਨ ਦੇ ਵਿੱਚ ਇਹਦੇ 'ਚ ਜਿੰਨੀਆਂ ਸ਼ਿਕਾਇਤਾਂ ਹੁੰਦੀਆਂ ਉਹਨਾਂ ਨੂੰ ਮੌਕੇ ਤੇ ਫੋਨ ਕੀਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਗੱਲਬਾਤ ਕੀਤੀ ਜਾਂਦੀ ਤੇ ਗੱਲ ਤੇ ਬਾਅਦ ਤੋਂ ਬਾਅਦ ਨਿਪਟਾਰਾ ਕੀਤਾ ਜਾਂਦਾ। ਲੇਕਿਨ ਐਮਐਲਏ ਸਾਹਿਬ ਦੇ ਹੱਥਾਂ ਦੇ ਵਿੱਚ ਉਹ ਲੈਟਰਾਂ ਜਿਹੜੀਆਂ ਪਹੁੰਚ ਚੁੱਕੀਆਂ, ਜਿਹੜੇ ਲੋਕ ਕਾਫੀ ਪਰੇਸ਼ਾਨ ਹੁੰਦੇ ਨੇ ਜੋ ਉੱਥੇ ਨਹੀਂ ਆ ਸਕਦੇ ਨੇ, ਲੇਕਿਨ ਉਹ ਤਸਵੀਰ ਦਿਖਾਈ ਜਾ ਰਹੀ ਹੈ।
ਤੇਰੀ ਆਵਾਜ਼ ਵਿੱਚ ਆਈ।
ਸੱਤ ਚਿੱਠੀਆਂ ਜਿਹੜੀਆਂ ਐਮਐਲਏ ਸਾਹਿਬ ਦੇ ਪੇਟੀ ਚੋਂ ਨਿਕਲੀਆਂ, ਜਿਹੜੀ ਸ਼ਿਕਾਇਤ ਪੇਟੀ ਹੈ। ਲੇਕਿਨ ਇਹ ਤਸਵੀਰ ਹੈ, ਲੇਕਿਨ ਦਿਖਾਈ ਜਾ ਰਹੀ ਹੈ।
ਇਹ ਬੇਨਤੀ ਕਰਤਾ ਰਵਿੰਦਰ ਸਿੰਘ, ਜਿਨ੍ਹਾਂ ਦਾ ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਸਤਾਈ ਜ਼ੀਰੋ ਤਰੇਹਠ, ਸੇਵਾ ਵਿਖੇ ਸ਼੍ਰੀਮਾਨ ਐਮਐਲਏ ਸਾਹਿਬਾਨ, ਮਹਿੰਦਰਾ ਪਲੈਟੀਨਮ ਵਹੀਕਲ ਮੇਰੇ ਕਾਲ ਫਰੋਡ ਕੀਤਾ ਗਿਆ ਹੈ। ਮਹਿੰਦਰਾ ਪਲੈਟੀਨਮ ਵਹੀਕਲਸ ਨੇ ਮੇਰੇ ਨਾਲ ਫਰੋਡ ਕੀਤਾ ਗਿਆ। ਬੇਨਤੀ ਹੈ ਕਿ ਮੈਂ ਰਵਿੰਦਰ ਸਿੰਘ ਮੇਰੇ ਨਾਲ ਕੀਤੇ ਗਏ ਫਰੋਡ ਨੂੰ ਜਿਹੜੀ ਹੈ ਉਹਨਾਂ ਨੇ ਹੱਲ ਕਰਨ ਦੀ ਬੇਨਤੀ ਕਰੀ ਹੈ। ਤੇ ਕੋਈ ਨਹੀਂ ਜੀ ਰਵਿੰਦਰ ਜੀ, ਤੁਸੀਂ ਮੈਨੂੰ ਆ ਕੇ ਕਿਸੇ ਨੇ ਤੁਹਾਡੇ ਨਾਲ ਧੋਖਾ ਕਰਿਆ।
ਕਿਹੜੇ ਸਾਰੇ ਕਿਹੜੇ ਕਿਹੜੇ ਵਾਰਡ ਦਾ ਜੀ ਇਹ ਕੋਈ ਲਿਖਿਆ ਹੋਇਆ ਡਿਟੇਲ ਕੁਛ?
ਇਹ ਕੁਛ ਨਹੀਂ ਜੀ ਇਹਨਾਂ ਨੇ ਲਿਖਿਆ, ਸਿਰਫ ਆਪਣਾ ਨਾਂ ਤੇ ਟੈਲੀਫੋਨ ਨੰਬਰ ਲਿਖਿਆ। ਇਹਨਾਂ ਨੂੰ ਮੈਂ ਇਸ ਨੰਬਰ 'ਤੇ ਕਾਲ ਕਰੂੰਗਾ, ਪੀ ਏ ਸਾਹਿਬ ਨੂੰ ਕਹੂੰਗਾ ਕਾਲ ਕਰਕੇ ਇਹਨਾਂ ਨੂੰ, ਅੱਜ ਜਨਮ ਅਸ਼ਟਮੀ ਹੈ, ਕੱਲ੍ਹ ਨੂੰ ਬੁਲਾ ਕੇ ਇਹਨਾਂ ਨੂੰ ਪੁੱਛਾਂਗੇ ਕਿਹਨੇ ਤੁਹਾਡੇ ਨਾਲ ਫਰੋਡ ਕੀਤਾ ਤੇ ਉਹਨੂੰ ਜਿਹੜੀ ਹੈ ਇਹਨਾਂ ਦਾ ਹੱਲ ਵੀ ਕਰਾਵਾਂਗੇ। ਅਗਰ ਇਹ ਦੋਸ਼ੀ ਪਾਏ ਜਾਂਦੇ ਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਾਂਗੇ।
ਇੱਕ ਇੱਕ ਮਿੰਟ, ਇੱਕ ਸੈਕਿੰਡ ਰੁਕ ਜਾ, ਕਰ ਲੈ ਪਹਿਲਾਂ ਫਟਾਫਟ।
ਵਾਰਡ ਨੰਬਰ ਚੁਤਾਲੀ, ਗਲੀ ਨੰਬਰ ਇੱਕ, ਗੁਰੂ ਅਰਜਨ ਦੇਵ ਨਗਰ, ਸੇਵਾ ਵਿਖੇ ਸ਼੍ਰੀਮਾਨ ਐਮ ਐਲ ਏ ਸਾਹਿਬ ਸਿੱਧੂ ਸਾਹਿਬ, ਗਲੀ ਨੰਬਰ ਵਿੱਚ ਫੌਜ ਫੌਗਿੰਗ ਦੀ ਸਮੱਸਿਆ। ਇਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਵੀ ਸਾਡੇ ਏਰੀਏ ਦੇ ਵਿੱਚ ਜਿਹੜੀ ਹੈ ਫੌਗਿੰਗ ਕਰਾਈ ਜਾਵੇ, ਤਾਂ ਮੈਂ ਸੰਬੰਧਿਤ ਅਧਿਕਾਰੀ ਨੂੰ ਹੁਣੇ ਹਦਾਇਤ ਕਰਾਊਂਗਾ। ਇਹਨਾਂ ਦਾ ਨਾਂ ਕਈ ਬੰਦਿਆਂ ਨੇ ਸਾਈਨ ਵੀ ਕਰੇ ਨੇ, ਗੁਰਪ੍ਰੀਤ ਸਿੰਘ।
ਪਿਛਲੀ ਵਾਰ ਵੀ ਜਿਹੜੇ ਚਿੱਠੀਆਂ ਕੱਢੀਆਂ ਗਈਆਂ ਸੀ, ਲਿਪਟਾਰੇ ਮੌਕੇ ਤੇ ਕੀਤੇ ਗਏ ਸੀਗੇ। ਤੁਸੀਂ ਆਰਾਮ ਨਾਲ ਏਸੀ 'ਚ ਬਹਿ ਸਕਦੇ ਹੋ, ਏਸੀ 'ਚ ਘੁੰਮ ਸਕਦੇ ਹੋ, ਕਿਉਂ ਲੋਕਾਂ ਦੀ ਟੈਨਸ਼ਨ ਲੈ ਕੇ ਬੈਠੇ ਹੋ? ਲੋਕ ਤਾਂ ਐਮਐਲਏ ਬਣਦੇ ਨੇ, ਐਮਐਲਏ ਬਣਨ ਤੋਂ ਬਾਅਦ ਪਬਲਿਕ ਨਾਲ ਮਿਲਦੇ ਨਹੀਂਗੇ, ਪਬਲਿਕ ਨਾਲ ਜੁਲਦੇ ਨਹੀਂਗੇ। ਤੁਸੀਂ ਸਾਰਾ ਦਿਨ ਦਫ਼ਤਰ ਬੈਠੇ ਰਹਿੰਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹੋ, ਕਿਉਂ ਇਦਾਂ ਕਰ ਰਹੇ ਹੋ?
ਦੇਖੋ ਵਿਸ਼ਾਲ ਜੀ, ਤਿਰਾਸੀ ਹਜ਼ਾਰ ਤਨਖਾਹ ਮਿਲਦੀ ਹੈ ਤੇ ਮੈਂ ਇਹ ਕਹਿ ਕੇ ਚਲਾਉਣਾ ਵੀ ਇਸ ਹਲਕੇ ਨੂੰ ਵੀ ਮੈਂ ਬਾਬਾ ਦੀਪ ਸਿੰਘ ਦਾ ਪੁੱਤ ਹਾਂ, ਤੇ ਮੈਂ ਜੇ ਅਗਰ ਆਪਣੀ ਜ਼ਿੰਮੇਵਾਰੀ ਤੋਂ ਭੱਜੂੰਗਾ ਤਾਂ ਮੈਨੂੰ ਹੋਰ ਤਾਂ ਕੋਈ ਚਾਹੇ ਮਾਫ ਕਰ ਦੇਵੇ, ਬਾਬਾ ਦੀਪ ਸਿੰਘ ਮਹਾਰਾਜ ਮੈਨੂੰ ਮਾਫ ਨਹੀਂ ਕਰਨਗੇ ਤੇ ਮੈਨੂੰ ਲੱਗਦਾ ਡਰ। ਤੇ ਮੈਂ ਕੋਈ ਅਣਗਹਿਲੀ ਕਰਨਾ ਨਹੀਂ ਚਾਹੁੰਦਾ, ਜਿਹਦੇ ਤੇ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਉਹਨਾਂ ਨੇ ਏਰੀਏ ਹਲਕੇ ਦੇ ਲੋਕਾਂ ਦੀਆਂ ਵੋਟਾਂ ਮੈਨੂੰ ਪਵਾਈਆਂ, ਤੇ ਮੈਂ ਏਸੀ 'ਚ ਬਹਿ ਕੇ ਆਪਣਾ ਸਮਾਂ ਨਸ਼ਟ ਨਹੀਂ ਕਰਨਾ ਚਾਹੁੰਦਾ। ਹੁਣ ਵੀ ਦੇਖੋ ਤੁਸੀਂ ਵੀ ਮੇਰੇ ਨਾਲ ਧੁੱਪੇ ਖੜ੍ਹੇ ਹੋ, ਮੈਂ ਵੀ ਖੜ੍ਹਾ, ਕੀ ਫਰਕ ਪੈਂਦਾ? ਅਗਰ ਕਿਸੇ ਦਾ ਆਪਾਂ ਭਲਾ ਹੋ ਜੂ, ਆਪਾਂ ਨੂੰ ਅਸੀਸਾਂ ਮਿਲਣਗੀਆਂ ਨਾਲ ਲੋਕਾਂ ਦੀਆਂ।
ਲੇਕਿਨ ਤੁਰੰਤ ਫੋਨ ਕਿਉਂ ਕਰ ਦਿੰਦੇ ਹੋ? ਨਾਲੇ ਟਾਈਮ ਲਿਆ ਕਰੋ ਸ਼ਾਮ ਤੱਕ, ਮ ਜਦੋਂ ਟਾਈਮ ਹੋਵੇ।
ਜ਼ਰੂਰੀ ਹੈ
ਐਮਐਲਏ ਕਈ ਇੱਦਾਂ ਦੇ ਐਮਐਲਏ ਹੁੰਦੇ, ਜਦੋਂ ਟਾਈਮ ਮਿਲਦਾ ਤਾਂ ਫੋਨ ਕਰਦੇ ਨੇ। ਤੁਸੀਂ ਲੈਟਰਾਂ ਕੱਢ ਕੇ ਨਾਲੇ ਫੋਨ ਮਿਲਾ ਲੈਂਦੇ ਹੋ।
ਨਹੀਂ ਸਰ?
ਕਾਰਵਾਈ ਕੀਤੀ ਜਾਵੇ। ਕਈ ਐਮਐਲਏ ਹੈਗੇ ਨੇ, ਕਾਰਵਾਈ ਨਹੀਂ ਹੁੰਦੀ, ਨੀਂਹ ਪੱਥਰ ਤੋੜ ਦਿੰਦੇ ਨੇ।
ਸਰ
ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਨੀਂਹ ਪੱਥਰ ਤੋੜ ਦਿੰਦੇ ਨੇ। ਤੁਹਾਡੇ ਕੰਮ ਹੋ ਜਾਂਦੇ ਨੇ, ਉਹਨਾਂ ਦੇ ਕੰਮ ਕਿਉਂ ਨਹੀਂ ਹੁੰਦੇ?
ਦੇਖੋ, ਮੈਂ ਕਹਿੰਦਾ ਵੀ ਅਗਰ ਨੀਅਤ, ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਨਾ, ਨੀਅਤ ਅਤੇ ਨੀਤੀ ਸਾਫ਼ ਹੋਵੇ ਤਾਂ ਕੋਈ ਕੰਮ ਨਹੀਂ ਖੜਦਾ। ਮੈਂ ਕਹਿੰਦਾ ਤੁਸੀਂ ਦੱਸੋ ਵੀ ਹੁਣ ਪੰਜਾਬ ਦੇ ਕਿਹੜੇ ਅਧਿਕਾਰੀ ਨੂੰ ਕਿਹੜਾ ਕੰਮ ਕਹਾਂ? ਸ਼ਾਮ ਤੱਕ ਜੇ ਨਾ ਕੰਮ ਹੋਵੇ ਤੁਸੀਂ ਜੋ ਮਰਜ਼ੀ ਸਜ਼ਾ ਲਾ ਦਿਓ। ਮੈਂ ਮੇਰੇ ਕੰਮ ਕਿਉਂ ਹੁੰਦੇ ਆ? ਜੇ ਆਪਾਂ ਸਾਫ਼ ਮਨ ਨਾਲ ਚੱਲਦੇ ਹਾਂ ਤਾਂ ਜ਼ਰੂਰ ਹੁੰਦੇ ਨੇ। ਤੇ ਕੋਈ ਵੀ ਵਿਧਾਇਕ ਸਾਹਿਬਾਨ ਇਸ ਗੱਲ ਨੂੰ ਮਨ ਤੇ ਨਾ ਲਾਉਣ। ਅਗਰ ਕੋਈ ਸੁਣਦਾ ਨਹੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਦੱਸੋ, ਇਸ ਲਈ ਉਹ ਸਾਡੇ ਸਾਡੇ ਵੱਡੇ ਨੇ, ਸਾਡੇ ਮੁਖੀ ਨੇ, ਉਹਨਾਂ ਦੀ ਜਾਣਕਾਰੀ 'ਚ ਹੋਊਗਾ ਤਾਂ ਕੰਮ ਕਿੱਦਾਂ ਰੁਕ ਸਕਦਾ।
ਲੇਕਿਨ ਐਮਐਲਏ ਸਾਹਿਬ, ਮੈਨੂੰ ਲੱਗਦਾ ਕਿ ਨੀਂਹ ਪੱਥਰ ਤੋੜਨ ਤੋਂ ਪਹਿਲੇ ਮੁੱਖ ਮੰਤਰੀ ਸਾਹਿਬ ਦੀ ਨੌਲੇਜ ਨਹੀਂ ਦਿੱਤਾ ਗਿਆ। ਮੁੱਖ ਮੰਤਰੀ ਨਾਮ ਬੋਲ ਦਾ ਜਿਹੜੇ ਸੂਬੇ ਨੂੰ ਚਲਾਉਂਦੇ ਨੇ, ਉਹਨਾਂ ਨੀਚੇ ਤਰਾਨਵੇਂ ਵਿਧਾਇਕ ਨੇ, ਇੱਕ ਸੌ ਸਤਾਰਾਂ ਵਿਧਾਇਕ ਚੋਂ ਇੱਕ ਸੌ ਬਾਨਵੇਂ ਵਿਧਾਇਕ ਇਸ ਸਮੇਂ ਮੌਜੂਦ ਹੈਗੇ ਨੇ, ਲੇਕਿਨ ਬਾਨਵੇਂ ਵਿਧਾਇਕਾਂ ਦੇ ਵਿੱਚੋਂ ਇੱਕ ਐਸਾ ਐਮਐਲਏ ਜਿਹਨੇ ਨੀਂਹ ਪੱਥਰ ਉਹ ਵੀ ਤੋੜਤਾ। ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਤੋੜਿਆ, ਕਾਂਗਰਸ ਨੇ ਤੋੜਿਆ, ਜਿਨ੍ਹਾਂ ਨੇ ਘਪਲੇ ਕੀਤੇ ਉਹਨਾਂ ਨੇ ਨੀਂਹ ਪੱਥਰ ਨਹੀਂ ਤੋੜੇ। ਇਹ ਤਾਂ ਮਾਨ ਸਾਹਿਬ ਸੀਗੇ, ਮਾਨ ਸਾਹਿਬ ਸਹਿ ਗਏ।
ਦੇਖੋ, ਮੈਂ ਸਾਡੇ ਛੋਟੇ ਵੀਰ ਨੂੰ ਇਸ ਮਾਧਿਅਮ ਰਾਹੀਂ ਬੇਨਤੀ ਵੀ ਕਰਦਾ ਕਿ ਆਪਣੇ ਸੈਸ਼ਨ ਆ ਰਿਹਾ, ਉਸ ਦੌਰਾਨ ਮੁੱਖ ਮੰਤਰੀ ਸਾਹਿਬ ਨਾਲ ਨੇੜੇ ਹੋ ਕੇ ਆਪਾਂ ਬੈਠਣਾ, ਜੇ ਕੋਈ ਦੁੱਖ ਤਕਲੀਫ ਹੈ ਦੱਸੀਏ, ਤੇ ਜੇ ਨਾ ਹੱਲ ਹੋਵੇ ਫਿਰ ਤੇਰੇ ਨਾਲ ਖੜ੍ਹੇ ਆ ਯਾਰ, ਇਹੋ ਜਿਹਾ ਕੰਮ ਨਹੀਂ ਕਰਨਾ।
ਜੀ, ਤੋੜਨਾ ਚਾਹੀਦਾ ਸੀ ਪੱਥਰ,
ਨਹੀਂ ਨਹੀਂ, ਮਾੜੀ ਗੱਲ ਆ, ਨਹੀਂ ਤੋੜਨਾ ਚਾਹੀਦਾ।
ਲੇਕਿਨ ਹੁਣ ਫੋਨ ਕਰੋਗੇ ਇੱਥੇ?
ਮੈਂ ਕਰਦਾ ਜੀ। ਸ਼੍ਰੀਮਾਨ, ਇਹ ਅਗਲੀ ਚਿੱਠੀ ਹੈ ਜੀ, ਸ਼੍ਰੀਮਾਨ ਐਮ ਐਲ ਏ ਸਾਹਿਬ, ਵਾਰਡ ਨੰਬਰ ਚੁਤਾਲੀ, ਬੇਨਤੀ ਹੈ ਕਿ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਅਸੀਂ ਗੁਰੂ ਅਰਜਨ ਨਗਰ ਮਹੱਲੇ ਦੇ ਵਸਨੀਕ ਹਾਂ, ਇੱਕ ਨੰਬਰ ਦੇ ਨਿਵਾਸੀ ਹਾਂ।
ਆ ਤੀਜੀ ਚਿੱਠੀ ਹੈ ਜੀ।
ਸਾਡੀ ਗਲੀ ਦਾ ਨੀਂਹ ਪੱਥਰ ਜੋ ਕਿ ਅਕਤੂਬਰ ਤੇਈ ਵਿੱਚ ਰੱਖਿਆ ਗਿਆ ਸੀ, ਗਲੀ ਨੰਬਰ ਇੱਕ ਨਵੀਂ ਬਣਾਉਣੀ ਸੀ ਤੇ ਸੀਵਰੇਜ ਦੀਆਂ ਪਾਈਪਾਂ ਪਾਉਣ ਲਈ ਕਿਹਾ ਸੀ। ਬਿਲਕੁਲ ਇਹਨਾਂ ਦੀ ਜਿਹੜੀ ਹੈ ਸੀਵਰੇਜ ਪਾਈਪ ਐਨ ਮੌਕੇ 'ਤੇ ਜਦੋਂ ਇਹਨਾਂ ਨੂੰ ਦੱਸਿਆ ਗਿਆ, ਜਦੋਂ ਗਲੀ ਬਣਨ ਲੱਗੀ ਤਾਂ ਇਹਨਾਂ ਨੇ ਕਿਹਾ ਵੀ ਸਾਡੀ ਪਾਈਪ ਵੀ ਪਾ ਦਿਓ। ਉਸ ਟੈਂਡਰ ਦੇ ਵਿੱਚ ਉਹਦੀਆਂ ਜਿਹੜੀਆਂ ਨੇ ਸ਼ਰਤਾਂ ਤੋਂ ਬਾਹਰ ਸੀ, ਉਹਦਾ ਹੀ ਮੈਂ ਦੁਬਾਰੇ ਜਿਹੜਾ ਐਸਟੀਮੇਟ ਕਰਾ ਕੇ ਬੜੀ ਜਲਦੀ ਗੁਰੂ ਅਰਜਨ ਨਗਰ ਨਿਵਾਸੀਓ ਜਿਹੜੀ ਹੈ ਤੁਹਾਡੀ ਮੰਗ ਪੂਰੀ ਕਰਾਂਗੇ। ਸੀਵਰੇਜ ਪਾਈਪ ਤੁਹਾਡੀ ਪਵਾ ਕੇ ਫਿਰ ਆਰ ਐਮ ਸੀ ਰੋਡ ਜਿਹੜੀ ਬਹੁਤ ਵਧੀਆ ਬਣਾਵਾਂਗੇ, ਜਿਹੜੀ ਦਸ ਪੰਦਰਾਂ ਸਾਲ ਨਾ ਟੁੱਟੇ।
ਜੀ,
ਇਹਨਾਂ ਨੇ ਆਪਣੇ ਨੰਬਰ ਵੀ ਲਿਖੇ ਨੇ, ਨਿਰਮਲ ਸਿੰਘ, ਸਨੀ ਗਰੇਵਾਲ, ਗੁਰਵਿੰਦਰ ਸਿੰਘ, ਅਜੇ ਲੋਟੇ ਪ੍ਰੀਮੀਅਰ ਦਾ ਇੱਕ ਬਲਜਿੰਦਰ ਕੌਰ ਜੀ ਨੇ,
ਹੁਣ ਨਿਪਟਾਰਾ ਜਲਦੀ ਕਰ ਦਿੱਤਾ ਜਾਊਗਾ।
ਰਜਿੰਦਰ ਸਿੰਘ। ਇਹਦਾ ਨਿਪਟਾਰਾ ਹੋਇਆ ਵਾ ਜੀ, ਇਹਦਾ ਟੈਂਡਰ ਲੱਗਣ ਵਾਲਾ, ਇਹ ਜਲਦੀ ਇਹ ਕੰਮ ਜ਼ਰੂਰ ਕਰਾਂਗੇ। ਸੇਵਾ ਵਿਖੇ ਐਮ ਐਲ ਏ ਸਾਹਿਬ ਬੇਨਤੀ ਹੈ ਕਿ ਸਾਹਿਬਜ਼ਾਦਾ ਅਜੀਤ ਨਗਰ ਗਲੀ ਨੰਬਰ ਦੋ ਸੀਵਰੇਜ ਜਾਮ ਹੈ, ਇਸ ਦਾ ਹੱਲ ਰੱਖਿਆ ਜਾਵੇ। ਇਸ ਦੀ ਸ਼ਿਕਾਇਤ ਜਿਹੜੀ ਹੁਣੇ ਹੱਲ ਹੋਊਗਾ। ਨੱਬੇ ਦੋ ਸੌ ਤੇਤੀ ਤਰਤਾਲੀ ਜ਼ੀਰੋ ਉਨਾਨਵੇਂ ਨੰਬਰ ਹੈ। ਜਗਤਾਰ ਸਿੰਘ ਜੀ ਨੂੰ ਪੇ ਸਾਹਿਬ ਫੋਨ ਕਰਕੇ ਅਧਿਕਾਰੀ ਨੂੰ ਹੁਣੇ ਹੁਣੇ ਸੂਚਿਤ ਕਰੋ ਵੀ ਇਹ ਕੰਮ ਕੀਤਾ ਜਾਵੇ।
ਲੇਕਿਨ ਐਮਐਲਏ ਸਾਹਿਬ, ਤੁਸੀਂ ਮੌਕੇ ਤੇ ਫੋਨ ਕਰ ਰਹੇ ਹੋ, ਮੌਕੇ ਤੇ ਪੀਏ ਸਾਹਿਬ ਫੋਨ ਕਰ ਰਹੇ ਨੇ, ਲੋਕੀ ਤਾਂ ਇੱਧਰ ਐਮਐਲਏ ਚਾਹੁੰਦੇ ਨੇ। ਜਦੋਂ ਤੁਸੀਂ ਰੱਬ ਦੀ ਕਿਰਪਾ ਨਾਲ ਮੰਤਰੀ ਬਣ ਕੇ, ਚਰਚਾਵਾਂ ਬਹੁਤ ਨੇ ਇਸ ਸਮੇਂ, ਹਾਈ ਕਮਾਨ ਤੱਕ ਚਰਚਾ ਹੋ ਰਹੀ ਹੈ, ਲੇਕਿਨ ਇਹ ਮਾਂ ਬਗਲਾ ਮੁਖੀ ਦਾ ਆਸ਼ੀਰਵਾਦ ਤੁਹਾਡੇ ਤੇ ਜ਼ਰੂਰ ਬਣੇਗਾ ਕਿ ਤੁਸੀਂ ਮੰਤਰੀ ਬਣ ਕੇ ਤੁਸੀਂ ਲੁਧਿਆਣੇ ਆ ਜਾਣਾ, ਮੇਰੇ ਖਿਆਲ ਨਾਲ ਅਗਲੇ ਜਾਂ ਇਸ ਮਹੀਨੇ ਦੇ ਵਿੱਚ ਹੀ।
ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਹੁਣ ਐਮ ਐਲ ਏ ਵੀ ਚੰਗੇ ਆ, ਜੇ ਮਹਾਰਾਜ ਕਿਰਪਾ ਕਰੂ ਤਰੱਕੀ, ਗੱਦੀ ਦੀ ਤਰੱਕੀ ਹੋ ਜੂ, ਹੋਰ ਮਿਹਨਤ ਨਾਲ ਕੰਮ ਕਰੂੰਗਾ ਤਾਂ ਕਿ ਲੋਕਾਂ ਨੇ ਜਿਸ ਭਾਵਨਾ ਨੂੰ ਮੁੱਖ ਰੱਖ ਕੇ ਦਾਸ ਨੂੰ ਐਮ ਐਲ ਏ ਬਣਾਇਆ, ਉਹਦੀਆਂ ਭਾਵਨਾ ਤੇ ਖਰੇ ਉਤਰੀਏ।
ਧੁੱਪ ਤਾਂ ਨਹੀਂ ਲੱਗ ਰਹੀ ਐਮਐਲਏ ਸਾਹਿਬ?
ਨਹੀਂ ਲੱਗਦੀ ਜੀ, ਸੇਵਾ ਪੱਕੇ ਹੋਏ ਆ ਜੀ।
ਆ ਜਈ ਸਾਹਿਬ ਨੇ, ਇੱਕ ਮਿੰਟ, ਜਈ ਸਾਹਿਬ ਨੇ, ਜਈ ਸਾਹਿਬ ਨੂੰ ਆ ਕੰਪਲੇਂਟ ਦੱਸ ਦਿਓ।
ਆ ਇਕਬਾਲ, ਗਲੀ ਗਲੀ ਨੰਬਰ ਛੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਫੌਰੀ ਤੌਰ ਤੇ ਪਹੁੰਚੋ।
ਛੇ ਸਾਹਿਬਜ਼ਾਦਾ
ਫੋਨ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਚਾਲੀ ਨੌ ਇਕੱਤੀ। ਇਹਨਾਂ ਦਾ ਸੀਵਰੇਜ ਬੰਦ ਹੈ, ਚਾਲੂ ਕਰਾ ਕੇ ਮੈਨੂੰ ਫੋਟੋਆਂ ਪਾਓ। ਜਿਹੜਾ ਆਪਣਾ ਗਰੁੱਪ ਬਣਿਆ ਹੈ ਐਮ ਸੀ ਐਲ ਆਤਮ ਨਗਰ ਦਾ, ਉਹਦੇ ਵਿੱਚ ਅਪਲੋਡ ਕਰੋ। ਜਿੰਨੀ ਜਲਦੀ ਹੋ ਸਕੇ ਜਾਓ ਮੌਕੇ ਤੇ।
ਨੰਬਰ ਦੁਬਾਰਾ ਬੋਲ ਦਿਓ।
ਨੰਬਰ ਉਹਨਾਂ ਦਾ ਨੋਟ ਕਰੋ, ਬਾਹਠ ਅੱਠ ਸੌ ਪੈਂਤੀ ਚਾਲੀ ਨੌ ਇਕੱਤੀ।
ਪਹਿਲੇ ਐਮਐਲਏ ਨੇ ਜੋ ਬਾਨਵੇਂ ਵਿਧਾਇਕ ਜੋ ਪਹਿਲੇ ਐਮਐਲਏ ਦੇਖੇ ਨੇ ਜਿਹੜੇ ਲਗਾਤਾਰ ਹੱਲ ਕਰ ਰਹੇ ਨੇ। ਹੱਲ ਕੀ ਕਰ ਰਹੇ ਨੇ? ਮੌਕੇ ਤੇ ਕੰਪਲੇਂਟਾਂ ਆਉਂਦੀ ਹੈ, ਮੌਕੇ ਤੇ ਅਫਸਰਾਂ ਨੂੰ ਫੋਨ ਕੀਤਾ ਜਾਂਦਾ, ਮੌਕੇ ਤੇ ਹੱਲ ਕੀਤਾ ਜਾਂਦਾ। ਇੱਕ ਹੋਰ ਲੈਟਰ ਛੋਟੀ ਜਿਹੀ ਲਿਖੀ ਹੈ ਕਿ ਲੋਕ ਨਹੀਂ ਆ ਪਾਉਂਦੇ ਕਈ ਵਾਰ ਇੱਥੇ।
ਨਗਰ ਨਿਗਮ ਜ਼ੋਨ ਸੀ Ludhiana, ਗਟਰ ਜਾਲੀਆਂ ਸਾਫ਼ ਕਰਾਉਣ ਵਾਸਤੇ ਸ਼੍ਰੀਮਾਨ ਬੇਨਤੀ ਹੈ ਕਿ ਗੁਰੂ ਅਰਜਨ ਦੇਵ ਨਗਰ ਗਲੀ ਨੰਬਰ ਦੋ ਵਿੱਚ ਰੋਡ ਜਾਲੀਆਂ ਸਾਫ਼ ਕਰਾਈਆਂ ਜਾਣ, ਭਰੀਆਂ ਪਈਆਂ ਨੇ, ਇਹਨਾਂ ਨੂੰ ਸਾਫ਼ ਕਰਿਆ ਜਾਵੇ। ਟੈਲੀਫੋਨ ਨੰਬਰ ਇਹਨਾਂ ਨੇ ਲਿਖਿਆ ਇਕਿਆਸੀ ਚਾਰ ਸੌ ਉਣਹੱਤਰ ਜ਼ੀਰੋ ਜ਼ੀਰੋ ਛੇ ਸੌ ਇਕਾਹਠ। ਇਹ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਇਹਨਾਂ ਨੂੰ ਫੋਨ ਮਿਲਾਓ ਕਿ ਇਹਨਾਂ ਦੀ ਜਿਹੜੀ ਦਿੱਕਤ ਹੈ, ਤਾਂ ਕਿ ਇਹਨਾਂ ਨੂੰ ਜਿਹੜਾ ਆਪਾਂ ਵਚਨਬੱਧਾਂ ਤੇ ਹੱਲ ਕਰੀਏ ਵੀ ਰਹਿਣ ਸਹਿਣ ਲਈ ਸੁਖਾਵਾਂ ਮਾਹੌਲ ਜਿਹੜਾ ਦੇਣਾ। ਇੱਕ ਚਿੱਠੀ ਹੈ ਕਿ ਸਾਡੇ ਇਲਾਕੇ ਵਿੱਚ ਗਲੀ ਨੰਬਰ ਛੇ ਅਜੀਤ ਸਿੰਘ ਨਗਰ, ਇਹ ਤਾਂ ਇਹ ਹੋ ਗਈ ਚਿੱਠੀ ਸੇਮ ਹੈ ਜੀ, ਹੋਰ ਕਿਸੇ ਬੰਦੇ ਨੇ ਲਿਖੀ ਹੈ, ਜਿਹਦੇ ਵਿੱਚ ਮੋਬਾਈਲ ਨੰਬਰ ਪਚਾਨਵੇਂ ਨੌ ਸੌ ਚੌਵੀ ਬਿਆਲੀ ਨੌ ਸੌ ਇੱਕ ਹੈ ਜੀ। ਤੁਹਾਡੀ ਦਰਖਾਸਤ ਪਹਿਲਾਂ ਵੀ ਕਿਸੇ ਬੰਦੇ ਵੱਲੋਂ ਆ ਚੁੱਕੀ ਹੈ, ਇਹਦਾ ਜਲਦੀ ਹੱਲ ਕਰਾ ਕੇ ਤੁਹਾਨੂੰ ਸੂਚਿਤ ਕੀਤਾ ਜਾਊਗਾ।
ਲੇਕਿਨ ਐਮਐਲਏ ਸਾਹਿਬ, ਤੁਹਾਡੇ ਜਦੋਂ ਦਫ਼ਤਰ ਐਂਟਰੀ ਕਰਦਾ, ਇੱਕ ਬੜਾ ਵਧੀਆ ਬੋਰਡ ਜਿਹਾ ਲੱਗਾ ਹੋਇਆ ਵਾ, ਉਹ ਬੋਰਡ 'ਚ ਲੜਾਈ ਝਗੜੇ ਤੋਂ ਦੂਰ ਰਹਿਆ ਜਾਵੇ, ਦਫ਼ਤਰ 'ਚ ਨਾ, ਕਈ ਐਸੀਆਂ ਉੱਤੇ ਲਿਖੀਆਂ ਹੈਡਿੰਗਸ ਲਿਖੀਆਂ ਹੋਈਆਂ ਨੇ, ਲੇਕਿਨ ਕਈ ਤਾਂ ਇਸ ਚੀਜ਼ਾਂ ਨੂੰ ਗੁਰੇਜ਼ ਨਹੀਂ ਕਰਦੇ। ਤੁਸੀਂ ਇਲਾਕੇ 'ਚ ਅਮਨ ਸ਼ਾਂਤੀ ਰੱਖ ਰਹੇ ਹੋ।
ਦੇਖੋ, ਉੱਥੇ ਮੈਂ ਲਿਖ ਕੇ ਲਾਇਆ ਹੈ ਵੀ ਇਸ ਦਫ਼ਤਰ ਵਿੱਚ ਚਿੱਟੇ ਬਾਰੇ ਗੱਲਬਾਤ ਕਰਨੀ, ਜਿਹੜੀ ਪ੍ਰਾਪਰਟੀ ਨਾਲ ਰਿਲੇਟਡ ਕੋਈ ਉਹਦੀ ਦਲੀਲ, ਕੋਈ ਰੌਲੇ ਵਾਲਾ ਕੰਮ ਅਤੇ ਪੈਸੇ ਦੇ ਲੈਣ ਦੇਣ ਦੇ ਸੰਬੰਧ ਇੱਥੇ ਡੀਲ ਨਹੀਂ ਕੀਤਾ ਜਾਂਦਾ। ਅਗਰ ਕੋਈ ਜੈਨੂਅਨ ਕੰਮ ਹੁੰਦਾ ਤਾਂ ਉਹਨੂੰ ਥਾਣੇ ਵਿੱਚ ਭੇਜਦੇ ਹਾਂ, ਪੁਲਿਸ ਕਮਿਸ਼ਨਰ ਕੋਲੇ ਭੇਜਦੇ ਹਾਂ, ਤਾਂ ਕਿ ਇਹ ਕੰਮ ਪੁਲਿਸ ਦਾ, ਸਾਡਾ ਕੰਮ ਨਹੀਂ ਹੈਗਾ। ਅਤੇ ਇਹਨਾਂ ਚੀਜ਼ਾਂ ਤੋਂ ਮੈਂ ਸਾਰੇ ਹੀ ਆਪਣੇ ਸਾਥੀਆਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਤਾਂ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਬਾਨਵੇਂ ਵਿਧਾਇਕ ਚੁਣ ਕੇ ਇਹਨਾਂ ਨੇ ਇਸ ਵਿਸ਼ਵਾਸ ਨਾਲ ਸਾਨੂੰ ਚੁਣਿਆ ਸੀ ਕਿ ਅਸੀਂ ਲੋਕਾਂ ਦੀਆਂ ਭਾਵਨਾ 'ਤੇ ਖਰਾ ਉਤਰਾਂਗੇ। ਜੇ ਸਾਡੇ ਦੇ ਪੁਰਾਣਿਆਂ 'ਚ ਕੋਈ ਫਰਕ ਹੀ ਨਾ ਨਜ਼ਰ ਆਇਆ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਚੁਣਨ ਦਾ ਮੈਂ ਕਹਿੰਦਾ ਲੋਕਾਂ ਨੂੰ ਕਿਤੇ ਨਾ ਕਿਤੇ ਲੱਗੂਗਾ ਵੀ ਅਸੀਂ ਠੱਗੇ ਗਏ। ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਕੇ ਆਪਾਂ ਆਮ ਆਦਮੀ ਪਾਰਟੀ ਦਾ ਜਿਹੜਾ ਝੰਡਾ ਉੱਚਾ ਕਰਨਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਵਾਰੀ ਨਹੀਂ ਕਈ ਵਾਰੀ ਮੁੱਖ ਮੰਤਰੀ ਬਣਾਉਣਾ ਅਤੇ ਸਾਡੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ 'ਤੇ ਬਿਠਾਉਣਾ, ਤਾਂ ਕਿ ਭਾਰਤ ਦੀ ਜਨਤਾ ਨੂੰ ਇੱਕ ਨਵੀਂ ਸੇਧ ਮਿਲ ਸਕੇ। ਜਿਹੜੀ ਕੁਰਸੀ ਲੋਕਾਂ ਨੇ ਆਪਣੇ ਪਰਿਵਾਰਵਾਦ ਨੂੰ ਵੱਡਾ ਕਰਨ ਲਈ ਵਰਤੀ ਹੈ, ਉਹਨੂੰ ਜਨਤਾ ਦੇ ਭਲੇ ਵਿੱਚ ਵਰਤਿਆ ਜਾਊਗਾ।
ਐਮਐਲਏ ਸਾਹਿਬ, ਤੁਹਾਡਾ ਕਈ ਜਦੋਂ ਕਹਿੰਦੇ ਨਾ ਸੂਰਜ ਚੜ੍ਹਦਾ ਹੁੰਦਾ ਤਾਂ ਬਦਨਾਮ ਕਰਨ ਵਾਲੇ ਬਥੇਰੇ ਹੁੰਦੇ ਨੇ। ਇੱਕ ਬਾਰਿਸ਼ ਨੇ ਸੜਕ ਤੋੜਤੀ, ਉੱਥੇ ਬਦਨਾਮ ਕਰਨ ਸੇ ਕਈ ਵਿਕ ਗਏ ਬਾਈ, ਕਈਆਂ ਨੇ ਨੈਗੇਟਿਵ ਖਬਰ ਲਗਾਤੀ, ਲੇਕਿਨ ਐਮਐਲਏ ਸਾਹਿਬ ਸੜਕ ਟੁੱਟੀ ਕਿੱਦਾਂ?
ਦੇਖੋ, ਮੈਂ ਪੱਤਰਕਾਰ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਮੇਰੇ ਭਰਾਵੋ ਖਬਰ ਜ਼ਰੂਰ, ਕਿਉਂਕਿ ਮੀਡੀਆ ਤੀਸਰਾ ਸਤੰਭ ਹੈ, ਉਹਦੀ ਜਾਣਕਾਰੀ ਲੈ ਕੇ ਜ਼ਰੂਰ ਖਬਰ ਲਾਇਆ ਕਰੋ। ਜਿਹੜੀ ਉਹ ਰੋਡ ਸੀਗੀ, ਉਹ ਰੋਡ ਓ ਐਨ ਐਮ ਸੈੱਲ ਵਾਲਿਆਂ ਨੇ ਪੱਟੀ ਸੀ, ਜਿਹਦੇ ਵਿੱਚ ਵੀਹ ਫੁੱਟ ਦੇ ਕਰੀਬ ਜਿਹੜੀ ਪਾਈਪ ਹੈ ਉਹ ਖਰਾਬ ਹੋਈ ਵੀ ਸੀ, ਤਾਂ ਕਿ ਜੇ ਉਹ ਆਪਾਂ ਨਾ ਰਿਪੇਅਰ ਕਰਾਂਗੇ ਲੋਕਾਂ ਨੂੰ ਪੀਣ ਲਈ ਗੰਦਾ ਪਾਣੀ ਮਿਲੂਗਾ। ਤੁਸੀਂ ਚੱਕ ਕੇ ਖਬਰ ਲਾਤੀ ਵੀ ਉਹ ਦੇਖੋ ਸੜਕ ਬਣ ਗਈ, ਟੁੱਟ ਗਈ, ਕਿਤੇ ਨਾ ਕਿਤੇ ਅਧਿਕਾਰੀਆਂ ਦੇ ਮਨ 'ਤੇ ਵੀ ਠੇਸ ਪਹੁੰਚੀ, ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਅਹੁਦੇਦਾਰ ਉਹਨਾਂ 'ਤੇ ਵੀ ਠੇਸ ਪਹੁੰਚੀ, ਅਤੇ ਜਿਹੜਾ ਠੇਕੇਦਾਰ ਆ ਉਹਦਾ ਵਿਚਾਰਾ ਮੇਰੇ ਕੋਲ ਕਿੰਨੀ ਵਾਰੀ ਆ ਗਿਆ ਵੀ ਦੇਖੋ ਜੀ ਮੈਂ ਐਡੀ ਵਧੀਆ ਸੜਕ ਬਣਾਈ ਹੈ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਦੁੱਗਰੀ ਦੇ ਨਿਵਾਸੀਆਂ ਨੂੰ ਜਾ ਕੇ ਪੁੱਛੋ ਕਿ ਅੱਜ ਤੱਕ ਉਹੀ ਵੀ ਇੱਥੇ ਸੜਕ ਬਣੀ ਸੀ? ਉਹਨਾਂ ਨੇ ਜਦੋਂ ਬਣਾਈ ਸੀ ਮੈਨੂੰ ਵਧਾਈ ਦੇਣ ਵੀ ਆਏ ਸੀ, ਮੈਂ ਮੌਕੇ 'ਤੇ ਵੀ ਗਿਆ ਸੀ, ਬਣਨ ਤੋਂ ਬਾਅਦ ਮੇਰਾ ਧੰਨਵਾਦ ਵੀ ਕਰਨ ਆਏ। ਅਤੇ ਕਿਸੇ ਪੱਤਰਕਾਰ ਨੇ ਐਵੇਂ ਛੋਟੀ ਹਰਕਤ ਕਰਕੇ ਜਿਹੜੀ ਆ ਉਹ ਮੰਦਭਾਗੀ ਖਬਰ ਲਾਈ ਹੈ, ਤਾਂ ਮੈਂ ਉਹਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਭਰਾਵੋ, Atam Nagar ਦੇ ਵਿੱਚ ਨਾ ਮੈਂ ਕੋਈ ਗਲਤ ਕੰਮ ਕਰਦਾ ਅਤੇ ਨਾ ਮੈਂ ਹੋਣ ਦਿੰਦਾ। ਇੰਨੀਆਂ ਇੰਨੀਆਂ ਖਬਰਾਂ ਲਾਉਣ ਤੋਂ ਗੁਰੇਜ਼ ਕਰਿਆ ਕਰੋ। ਹਾਂ, ਕੋਈ ਜਾਣਕਾਰੀ ਤੁਹਾਡੇ ਕੋਲ ਹੁੰਦੀ ਹੈ, ਉਹਦੇ ਵਿੱਚ ਮੇਰਾ ਵਰਜਨ ਲਓ, ਮੈਨੂੰ ਪੁੱਛੋ, ਮੈਂ ਹੀ ਬਥੇਰਾ ਤਕੜਾ ਉਹਨੂੰ ਦੱਬ, ਜਿਹੜਾ ਕੋਈ ਗਲਤ ਕੰਮ ਕਰਦਾ ਉਹਨੂੰ ਦੱਬੀਏ।
ਲੇਕਿਨ ਨਾਲਾ ਸਾਫ਼ ਹੋ ਸਕਦਾ? ਕਾਂਗਰਸ ਨੇ ਪੈਸਾ ਖਾ ਲਿਆ, ਛੇ ਸੌ ਪੰਜਾਹ ਕਰੋੜ ਦਾ ਟੈਂਡਰ ਜਿਹੜਾ ਸੱਤ ਸੌ ਚਾਲੀ ਕਰੋੜ ਤੇ ਪਹੁੰਚ ਗਿਆ। ਅੱਜ ਨੂੰ ਉਹ ਨਾਲਾ ਉੱਥੇ ਦਾ ਉੱਥੇ ਰਹਿ ਗਿਆ, ਜਵਾਣੂ ਤੱਕ ਛੱਡੇ ਗਏ, ਪਤਾ ਨਹੀਂ ਕਿਹੜੇ ਜਵਾਣੂ ਛੱਡੇ ਸੀ, ਨਾਲੇ 'ਚ ਮਰ ਗਏ, ਨਾਲੇ 'ਚੋਂ ਬਾਹਰ ਹੀ ਨਹੀਂ ਆਏ। ਗੰਦ ਖਾਣਾ ਸੀਗਾ, ਡਾਈਂਗਾਂ ਵਾਲੇ ਗੋਬਰ, ਡੈਰੀਆਂ ਦੇ ਗੋਬਰ ਸੱਟਦੇ ਆ, ਡਾਈਂਗਾਂ ਵਾਲੇ ਸਿਟੀ ਨਹੀਂ ਚਲਾ ਪਾਉਂਦੇ ਨੇ। ਲੇਕਿਨ ਕਿੱਦਾਂ ਹੱਲ ਹੋ ਸਕਦਾ ਹੈ?
ਦੇਖੋ, ਸਮੁੱਚੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪਊ। ਮੇਰੇ ਡੇਅਰੀ ਵਾਲੇ ਭਰਾ ਅੱਜ ਜਨਮ ਅਸ਼ਟਮੀ ਦੇ, ਕਿਉਂਕਿ ਕ੍ਰਿਸ਼ਨ ਭਗਵਾਨ ਜੀ ਗਊ ਪਾਲਕ ਸੀਗੇ, ਇੱਕ ਗਵਾਲੇ ਸੀਗੇ, ਉੱਥੇ ਵੀ ਲੱਖਾਂ ਗਊਆਂ ਰੱਖੀਆਂ ਹੋਈਆਂ। ਅੱਜ ਬਚਨ ਕਰ ਦੇਣ ਕਿ ਅਸੀਂ ਆਪਣਾ ਜਿਹੜਾ ਗੋਹਾ ਇਹਨੂੰ ਚੁਕਾਵਾਂਗੇ, ਉਹਦੇ ਵਿੱਚ ਉਹਦੇ ਵਿੱਚ ਤੁਹਾਨੂੰ ਪੈਸਾ ਵੀ ਮਿਲੂਗਾ, ਕਿਉਂਕਿ ਸਾਡੇ ਮਾਣਯੋਗ ਕਮਿਸ਼ਨਰ ਸ਼੍ਰੀ ਸੰਦੀਪ ਰਿਸ਼ੀ ਨੇ ਬੜਾ ਵਧੀਆ ਸਿਸਟਮ ਬਣਾਇਆ ਹੈ ਵੀ ਗੋਹਾ ਬਾਹਰ ਰੱਖ ਦੇਣ, ਉੱਥੋਂ ਬਾਹਰੋਂ ਲੈ ਕੇ ਜਾਵਾਂਗੇ, ਉਹਦੇ ਪੈਸੇ ਵੀ ਮਿਲਣਗੇ। ਕਿਤੇ ਨਾ ਕਿਤੇ ਜਿਹੜੇ ਸਾਡੇ ਗੁਰੂ ਨਾਨਕ ਸਾਹਿਬ ਬਚਨ ਕਰਕੇ ਗਏ ਨੇ, ਪਵਨ ਗੁਰੂ ਪਾਣੀ ਪਿਤਾ, ਉਹਦੇ 'ਤੇ ਆਪਾਂ ਪਹਿਰਾ ਦਈਏ। ਗੁਰੂ ਨੇ ਜੇ ਅਗਰ ਬਚਨ ਕਰਿਆ ਉਹਦੇ 'ਤੇ ਪਹਿਰਾ ਦਈਏ, ਤਾਂ ਕਿ ਗੁਰੂਆਂ ਪੀਰਾਂ ਦੀ ਜਿਹੜੀ ਇਹ ਧਰਤੀ ਹੈ ਇਹ ਦੂਸ਼ਿਤ ਹੋਣੋਂ ਬਚੇ। ਸਾਰੇ ਬੰਦੇ ਅੱਜ ਸੁਹਿਰਦ ਹੋ ਜਾਣ, ਜਿੰਨੇ ਵੀ ਮੇਰੇ ਡਾਈਂਗ ਵਾਲੇ ਭਰਾ ਨੇ, ਫੈਕਟਰੀਆਂ ਵਾਲੇ ਭਰਾ ਨੇ, ਉਹ ਇਹ ਅੱਜ ਬਚਨ ਕਰ ਦੇਣ ਜਨਮ ਅਸ਼ਟਮੀ ਦੇ ਮੌਕੇ 'ਤੇ ਕਿ ਅਸੀਂ ਪਾਣੀ ਨੂੰ ਟਰੀਟ ਕਰਕੇ ਭੇਜਾਂਗੇ। ਕਾਫੀ ਹੱਦ ਤੱਕ ਉਹ ਕਰਦੇ ਵੀ ਹੈ, ਜਿਹੜੇ ਰਹਿੰਦੇ ਆ ਉਹ ਟਰੀਟ ਕਰਕੇ ਭੇਜਣ। ਮੈਂ ਸਮਝਦਾ ਵੀ ਅਗਲੀ ਜਨਮ ਅਸ਼ਟਮੀ ਨੂੰ ਜਦੋਂ ਆਊ, ਉਸ ਬੁੱਢੇ ਦਰਿਆ ਦੇ ਵਿੱਚ ਆਪਾਂ ਸਾਰੇ ਇਕੱਠੇ ਇਸ਼ਨਾਨ ਵੀ ਕਰਕੇ ਗੁਰੂ ਨਾਨਕ ਸਾਹਿਬ ਦਾ ਸ਼ੁਕਰਾਨਾ ਵੀ ਕਰਾਂਗੇ, ਪਰ ਉਹਦੇ ਲਈ ਦਿਲੋਂ ਢਿੱਡੋਂ ਸਾਫ਼ ਹੋਣਾ ਪਊਗਾ, ਜਿਹੜੀ ਰਾਜਨੀਤੀ ਆ ਉਹਦੇ ਤੋਂ ਪਰੇ ਰਹਿਣਾ ਪਊਗਾ, ਅਤੇ ਲਾਲਚ ਜਿਹਦੇ ਵਿੱਚ ਪੈਸੇ ਲੋਕ ਖਾ ਜਾਂਦੇ ਨੇ ਸਰਕਾਰ ਦੇ ਪੈਸਿਆਂ ਨੂੰ, ਉਹਦੇ ਤੋਂ ਗੁਰੇਜ਼ ਕਰਨਾ ਪਊਗਾ। ਅਤੇ ਗੁਰੂਆਂ ਪੀਰਾਂ ਦੀ ਧਰਤੀ ਹੈ, ਉਹਨਾਂ ਦਾ ਆਸ਼ੀਰਵਾਦ ਸਾਡੇ ਸਾਨੂੰ ਜ਼ਰੂਰ ਮਿਲੂਗਾ। ਅੰਤ ਵਿੱਚ ਜਨਮ ਅਸ਼ਟਮੀ ਦੇ ਪਵਿੱਤਰ ਦਿਹਾੜੇ ਦੀ ਸਮੁੱਚੇ ਹਲਕਾ Atam Nagar ਦੇ ਨਿਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਐਨ ਆਰ I ਵੀਰਾਂ ਨੂੰ ਜਨਮ ਅਸ਼ਟਮੀ ਦੀ ਕਰੋੜ ਕਰੋੜ ਵਧਾਈ ਦਿੰਦਾ ਅਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਆਪਣਾ ਮਿਹਰ ਭਰਿਆ ਹੱਥ ਸਾਡੇ ਭਾਰਤ 'ਤੇ, ਸਾਡੇ ਪੰਜਾਬ 'ਤੇ ਰੱਖਣ, ਤਾਂ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੋਰ ਤਰੱਕੀ ਵੱਲ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਇਹ ਉਹ ਐਮਐਲਏ ਨੇ ਕੁਲਵੰਤ ਸਿੰਘ ਸਿੱਧੂ, ਜੋ ਆਪਣੇ ਹਲਕੇ ਦੀ ਨੁਹਾਰ ਬਦਲਣ ਲੱਗੇ ਹੋਏ ਨੇ। ਨੁਹਾਰ ਕਿਸ ਤਰ੍ਹਾਂ ਬਦਲੀ ਜਾਏਗੀ ਹਲਕੇ ਦੀ, ਇਸ ਐਮਐਲਏ ਕੋਲੋਂ ਸਿੱਖਣਾ ਚਾਹੀਦਾ ਹੈ, ਕਿਉਂਕਿ ਇਸ ਐਮਐਲਏ ਨੇ ਉਹ ਕੰਮ ਕਰਕੇ ਦਿਖਾਏ ਨੇ ਜਿਹੜੇ ਕੰਮ ਨਾ ਹੋਣ ਵਾਲੇ ਸੀਗੇ। ਇਹ ਕੁਲਵੰਤ ਸਿੰਘ ਸਿੱਧੂ ਇੱਕ ਇਤਿਹਾਸ ਰਚਦੇ ਪਏ ਨੇ ਕਿ ਬਾਨਵੇਂ ਵਿਧਾਇਕ, ਇੱਕ ਸੌ ਸਤਾਰਾਂ ਚੋਂ ਬਾਨਵੇਂ ਵਿਧਾਇਕ ਜਿਹੜੇ ਜਿੱਤੇ ਸੀਗੇ, ਪਹਿਲੇ ਵਿਧਾਇਕ ਨੇ ਜਿਨ੍ਹਾਂ ਨੇ ਆਪਣੇ ਪਰਸਨਲ ਤੌਰ ਦੇ ਉੱਤੇ ਈ ਰਿਕਸ਼ਾ ਜਿਹੜਾ ਇਸ ਏਰੀਆ ਦੇ ਵਿੱਚ ਚਲਾਇਆ ਤੇ ਕੰਪਲੇਂਟਾਂ ਜਿਹੜੀਆਂ ਇੱਥੇ ਆਉਂਦੀਆਂ, ਦਰਬਾਰੇ ਆਉਂਦੀਆਂ ਤੇ ਮੌਕੇ ਤੇ ਉਹਦਾ ਅਫਸਰਾਂ ਨੂੰ ਕਰਕੇ ਫੋਨ ਕਰਕੇ ਹੱਲ ਕਰਾਇਆ ਜਾਂਦਾ। ਇੱਕ ਐਮਐਲਏ ਨੇ ਪੱਥਰ ਤੋੜ ਰਹੇ ਨੇ, ਇੱਕ ਐਮਐਲਏ ਨੇ ਜੋ ਮੌਕਾ ਮੌਕੇ ਤੇ ਹੱਲ ਕਰ ਰਹੇ ਨੇ। ਦੋਨਾਂ 'ਚ ਡਿਫਰੈਂਟ ਕਿੰਨਾ ਵਾ? ਅਗਰ ਮੰਤਰੀ ਬਣ ਗਏ ਤਾਂ ਆਪ ਖੁਦ ਤਾਂ ਕਰ ਸਕਦੇ ਹੋ ਕਿ ਐਸਾ ਮੰਤਰੀ Ludhiana ਨੂੰ ਮਿਲਣਾ ਚਾਹੀਦਾ ਜੋ ਲੋਕਾਂ ਦੀ ਆਵਾਮ ਦੇ ਨਾਲ ਜੁੜ ਕੇ ਆਵਾਮ ਦੇ ਸਵਾਲਾਂ ਦਾ ਜਵਾਬ ਦੇਣ ਵਾਲਾ ਕਟਾ- ਕੋ- ਕਚਹਿਰੀ ਦੇ ਵਿੱਚ ਦਵੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.